ਇੱਕ ਬੱਚਾ ਸਾਡੇ ਕੋਲ ਆਉਂਦਾ ਸੀ ਉਹ 9-10 ਸਾਲ ਦਾ ਫਿਰਨੀ ਮਜਾਰੇ ਤੋਂ ਇਹਨਾਂ ਮਹਾਰਾਜ ਮੂਲ ਮੰਤਰ ਮੈਨੂੰ ਦੇ ਦਿਓ ਮੈਂ ਵੀ ਜ ਆਪਣਾ ਇੱਕ ਉਹ ਕਹਿੰਦਾ ਬਾਬਾ ਦੀਪ ਸਿੰਘ ਮੈਨੂੰ ਬੜੇ ਸੋਹਣੇ ਲੱਗਦੇ 9-10 ਸਾਲ ਦੀ ਅਵਸਥਾ ਉਹਦੀ ਮੂਲ ਮੰਤਰ ਸਾਹਿਬ ਲੈ ਗਿਆ ਮੈਂ ਇਹਨੂੰ ਪੁੱਛਿਆ ਮੈਂ ਕਿ ਤੈਨੂੰ ਕਿਹੜਾ ਸਰੂਪ ਚੰਗਾ ਲੱਗਦਾ ਮਹਾਰਾਜ ਦਾ ਕਹਿੰਦਾ ਜੀ ਮੈਨੂੰ ਬਾਬਾ ਦੀਪ ਸਿੰਘ ਬਹੁਤ ਵਧੀਆ ਲੱਗਦੇ ਉਹਨਾਂ ਦਾ ਸਰੂਪ ਬੜਾ ਵਧੀਆ ਉਹਨਾਂ ਦਾ ਮੈਂ ਕਿਹਾ ਵੀ ਉਹਨਾਂ ਨੂੰ ਚੇਤੇ ਕਰਕੇ ਮੂਲ ਮੰਤਰ ਜਪਿਆ ਕਰ ਲੈ ਹੁਣ ਅੱਗੇ ਇਹ ਦੀ ਸੁਣ ਲਓ ਵੀ RAM JAPO JI ਐਸੇ ਐਸੇ ਧਰੂਪਹਿਰ ਲਾਜ਼ ਜਪਿਓ ਹਰ ਗਾਇ ਮੂਲ ਮੰਤਰ ਜਪਣਾ ਸ਼ੁਰੂ ਕੀਤਾ ਗੁਰਦੁਆਰਾ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਜ਼ੂਰ ਰਹਿਰਾ ਸਾਹਿਬ ਦੇ ਸਮੇਂ ਸ਼ਾਮ ਦਾ ਵੇਲਾ ਮੂਲ ਮੰਤਰ ਜਪਦੇ ਜਪਦੇ ਉਹਨੂੰ ਲੱਗਿਆ ਵੀ ਪਿੱਛੇ ਕੋਈ ਬੈਠਿਆ ਆ ਗਿਆ ਜਦ ਪਿੱਛੇ ਧਿਆਨ ਮਾਰੇ ਬਾਬਾ ਦੀਪ ਸਿੰਘ ਬੈਠੇ ਗਾ ਜਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਇਹਨੂੰ ਸ਼ੰਕਾ ਮੈਂ ਮਲਾਦਾਗਾ ਬੱਚੇ ਨੂੰ ਦੋ ਮਹੀਨੇ ਤੋਂ ਗੱਲ ਨਹੀਂ ਹੋਈ ਦੋ ਮਹੀਨੇ ਉਹਦੀ ਮਾਤਾ ਪੁੱਛਦੀ ਤੂੰ ਪਿੱਛੇ ਨੂੰ ਕਿ ਦੇਖੀ ਜਾਣਾ ਡਰੀ ਜਾਣਾ ਤੂੰ ਸਾਡੇ ਨਾਲ ਗੱਲ ਹੀ ਨਹੀਂ ਕਰਦਾ ਤੂੰ ਡਰਿਆ ਡਰਿਆ ਕਿਉਂ ਰਹਿਣਾ ਕਿਉਂ ਬੱਚਾ ਸੀ ਇੰਨਾ ਪਤਾ ਨਹੀਂ ਸੀ ਸਰੂਪ ਦੇਖਿਆ ਮਹਾਰਾਜ ਦਾ ਡਰ ਗਿਆ ਕੋਈ ਸ਼ਕਤੀਆਂ ਦੇ ਸ਼ਹੀਦ ਸਿੰਘਾਂ ਦੇ ਦਰਸ਼ਨ ਕਰਨੇ ਇੰਨੇ ਸੌਖੇ ਨਹੀਂ ਹੈ ਜੀ ਉਹਨਾਂ ਦਾ ਔਰਾ ਹੀ ਬੜਾ ਪ੍ਰਕਾਸ਼ ਬੜਾ ਤਗੜਾ ਹੁੰਦਾ ਮੈਂ ਇਹਨੂੰ ਪੁੱਛਿਆ ਮੈਂ ਕਿਹਾ ਤੈਨੂੰ ਮਹਾਰਾਜ ਜਦੋਂ ਦਰਸ਼ਨ ਦਿੰਦੇ ਸੀ ਉਹਨਾਂ ਦਾ ਕਿੱਡਾ ਕ ਬੜਾ ਸਰੂਪ ਸੀ ਕਹਿੰਦਾ ਮਹਾਰਾਜ 7.5-8 ਫੁੱਟ ਦਾ ਕਰ ਸੀ ਪੂਰਾ ਬਾਣਾ ਪਾਇਆ ਕਮਰ ਕਸਾ ਕਹਿੰਦਾ ਬਸ ਚਿਹਰਾ ਦੇਖਿਆ ਨਹੀਂ ਇਹਨਾਂ ਦਗ-ਦਗ ਕਰਦਾ ਸੀ ਚਿਹਰਾ ਫਿਰ ਬੇਨਤੀ ਕੀਤੀ ਮਹਾਰਾਜ ਬੱਚਾ ਡਰ ਗਿਆ ਇਹ ਪਹਿਲਾਂ ਰੱਖੋ ਥੋੜਾ ਦਰਸ਼ਨ ਇਹਨੂੰ ਘਟ ਦੋ ਬਸ ਮਿਹਰ ਕਰੋ ਮਹਾਰਾਜ ਫਿਰ ਥੋੜੇ ਦਰਸ਼ਨ ਹੋਣੇ ਉਹਨੂੰ ਬੰਦ ਹੋਏ ਸਾਹ ਸੰਗਤ ਰੱਬ ਨੂੰ ਸਿੱਧੇ ਹੋ ਕੇ ਮਿਲਣਾ ਪੈਣਾ ਹੈ ਕੋਲੇ ਪਾ ਮਿਲੇ ਰਗਰਾਇਆ ਇੱਕ ਬੱਚਾ ਸਾਡੇ ਕੋਲ ਆਉਂਦਾ ਸੀ ਉਹ 9-10 ਸਾਲ ਦਾ ਫਿਰਨੀ ਮਜਾਰੇ ਤੋਂ ਇਹਨਾਂ ਮਹਾਰਾਜ ਮੂਲ ਮੰਤਰ ਮੈਨੂੰ ਦੇ ਦਿਓ ਮੈਂ ਵੀ ਜ ਆਪਣਾ ਇੱਕ ਉਹ ਕਹਿੰਦਾ ਬਾਬਾ ਦੀਪ ਸਿੰਘ ਮੈਨੂੰ ਬੜੇ ਸੋਹਣੇ ਲੱਗਦੇ 9-10 ਸਾਲ ਦੀ ਅਵਸਥਾ ਉਹਦੀ ਮੂਲ ਮੰਤਰ ਸਾਹਿਬ ਲੈ ਗਿਆ ਮੈਂ ਇਹਨੂੰ ਪੁੱਛਿਆ ਮੈਂ ਕਿ ਤੈਨੂੰ ਕਿਹੜਾ ਸਰੂਪ ਚੰਗਾ ਲੱਗਦਾ ਮਹਾਰਾਜ ਦਾ ਕਹਿੰਦਾ ਜੀ ਮੈਨੂੰ ਬਾਬਾ ਦੀਪ ਸਿੰਘ ਬਹੁਤ ਵਧੀਆ ਲੱਗਦੇ ਉਹਨਾਂ ਦਾ ਸਰੂਪ ਬੜਾ ਵਧੀਆ ਉਹਨਾਂ ਦਾ ਮੈਂ ਕਿਹਾ ਵੀ ਉਹਨਾਂ ਨੂੰ ਚੇਤੇ ਕਰਕੇ ਮੂਲ ਮੰਤਰ ਜਪਿਆ ਕਰ ਲੈ ਹੁਣ ਅੱਗੇ ਇਹ ਦੀ ਸੁਣ ਲਓ ਵੀ RAM JAPO JI ਐਸੇ ਐਸੇ ਤਰੂਪ ਹਰਲਾਜ ਜਪਿਓ ਹਰ ਗੈ ਮੂਲ ਮੰਤਰ ਜਪਣਾ ਸ਼ੁਰੂ ਕੀਤਾ ਗੁਰਦੁਆਰਾ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਜ਼ੂਰ ਰਹਿਰਾ ਸਾਹਿਬ ਦੇ ਸਮੇਂ ਸ਼ਾਮ ਦਾ ਵੇਲਾ ਮੂਲ ਮੰਤਰ ਜਪਦੇ ਜਪਦੇ ਉਹਨੂੰ ਲੱਗਿਆ ਵੀ ਪਿੱਛੇ ਕੋਈ ਬੈਠਿਆ ਆ ਕੇ ਜਦ ਪਿੱਛੇ ਧਿਆਨ ਮਾਰੇ ਬਾਬਾ ਦੀਪ ਸਿੰਘ ਬੈਠਾ ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਇਹਨੂੰ ਸ਼ੰਕਾ ਮੈਂ ਮਲਾਦਾਗਾ ਬੱਚੇ ਨੂੰ 2 ਮਹੀਨੇ ਉਤੋਂ ਗੱਲ ਨਹੀਂ ਹੋਈ 2 ਮਹੀਨੇ ਉਹਦੀ ਮਾਤਾ ਪੁੱਛਦੀ ਤੂੰ ਪਿੱਛੇ ਨੂੰ ਕੀ ਦੇਖੀ ਜਾਨਾ ਡਰੀ ਜਾਨਾ ਤੂੰ ਸਾਡੇ ਨਾਲ ਗੱਲ ਹੀ ਨਹੀਂ ਕਰਦਾ ਤੂੰ ਡਰਿਆ ਡਰਿਆ ਕਿਉਂ ਰਹਿਣਾ ਕਿਉਂ ਬੱਚਾ ਸੀ ਇੰਨਾ ਪਤਾ ਨਹੀਂ ਸੀ ਸਰੂਪ ਦੇਖਿਆ ਮਹਾਰਾਜ ਦਾ ਡਰ ਗਿਆ ਉਹ ਸ਼ਕਤੀਆਂ ਦੇ ਸ਼ਹੀਦ ਸਿੰਘਾਂ ਦੇ ਦਰਸ਼ਨ ਕਰਨੇ ਇੰਨੇ ਸੌਖੇ ਨਹੀਂ ਹੈ। ਉਹਨਾਂ ਦਾ ਓਰਾ ਹੀ ਬੜਾ ਪ੍ਰਕਾਸ਼ ਬੜਾ ਤਗੜਾ ਹੁੰਦਾ। ਮੈਂ ਇਹਨੂੰ ਪੁੱਛਿਆ ਮੈਂ ਕਿਹਾ ਤੈਨੂੰ ਮਹਾਰਾਜ ਤੋਂ ਦਰਸ਼ਨ ਦਿੰਦੇ ਸੀ ਉਹਨਾਂ ਦਾ ਕਿੱਡਾ ਵੱਡਾ ਸਰੂਪ ਸੀ? ਕਹਿੰਦਾ ਮਹਾਰਾਜ 7.5-8 ਫੁੱਟ ਦਾ ਕਰ ਸੀ। ਪੂਰਾ ਬਾਣਾ ਪਾਇਆ ਨਮਰ ਕਸਾ ਕਹਿੰਦਾ ਬਸ ਚਿਹਰਾ ਦੇਖਿਆ ਨਹੀਂ ਇਹਨਾਂ ਦਗ-ਦਗ ਕਰਦਾ ਸੀ ਚਿਹਰਾ। ਫਿਰ ਬੇਨਤੀ ਕੀਤੀ ਮਹਾਰਾਜ ਬੱਚਾ ਡਰ ਗਿਆ ਇਹ। ਪਹਿਲਾਂ ਰੱਖੋ ਥੋੜਾ ਦਰਸ਼ਨ ਇਹਨੂੰ ਕਰ ਦੋ। ਬਸ ਮਿਹਰ ਕਰੋ ਮਹਾਰਾਜ ਇਹ ਥੋੜੇ ਦਰਸ਼ਨ ਹੋਣੇ ਉਹਨੂੰ ਬੰਦ ਹੋਏ ਸਾਹ ਸੰਗਤ ਰੱਬ ਨੂੰ ਸਿੱਧੇ ਹੋ ਕੇ ਮਿਲਣਾ ਪੈਣਾ ਕੋਲੇ ਪਾ ਮਿਲੇ ਰਗਰਾਇਆ